ਹਰਿਆਣੇ ਦੀਆਂ ਵੋਟਾਂ ਦਾ ਖੇਲ ਦੱਸਦਿਆਂ ਦੱਸਦਿਆਂ ਜਿਹੜਾ ਇੱਕ ਪਹਿਲੂ ਵਾਰਿਆ, ਉਹ ਬੜਾ ਹੈਰਾਨਜਨਕ ਸੀਗਾ। ਉਹਦੇ ਵਿੱਚੋਂ ਬ੍ਰਾਜ਼ੀਲ ਦੀ ਇੱਕ ਮਾਡਲ ਦੀ, ਮਾਡਲ ਹੈ ਕੁੜੀ, ਮਾਡਲਿੰਗ ਕਰਦੀ ਹੈ ਮਤਲਬ, ਉਹਦੀ ਫੋਟੋ ਦਿਖਾ ਕੇ ਕਹਿੰਦੇ ਵੀ ਬਾਈ ਵਾਰ ਵੋਟ ਪਾਇਆ ਇਸਨੇ। ਇਹ ਬੜਾ ਹੈਰਾਨ ਪਰੇਸ਼ਾਨ ਕਰਨ ਵਾਲੀ ਗੱਲ ਸੀ। ਬਿਹਾਰ 'ਚ ਵੋਟਾਂ ਪੈਣ ਤੋਂ ਇੱਕ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਕਿਹਾ ਕਿ ਸੂਬੇ ਦੇ ਵਿੱਚ ਸਰਕਾਰ ਇੱਕ ਵੋਟ ਚੋਰੀ ਦਾ ਆਪਰੇਸ਼ਨ ਚਲਾ ਰਹੀ ਹੈ, ਮਿਸ਼ਨ ਚਲਾ ਰਹੀ ਹੈ। ਕਹਿੰਦੇ ਰਾਹੁਲ ਕਹਿੰਦੇ, ਬਿਹਾਰ ਦੇ ਪੰਜ ਵੋਟਰਾਂ ਨੂੰ ਮੈਂ ਮੰਚ ਤੇ ਬੁਲਾ ਰਿਹਾ ਆ, ਦੇਖੋ, ਇਹ ਸਾਰੇ ਉਹ ਨੇ ਜਿਨ੍ਹਾਂ ਦੇ ਨਾਮ ਵੋਟਰ ਲਿਸਟ ਚੋਂ ਕੱਟ ਦਿੱਤੇ ਗਏ, ਇਹਨਾਂ ਕੋਲ ਸਾਰਾ ਕੁਝ ਹੈਗਾ। ਦੂਏ ਪਾਸੇ ਕਹਿੰਦੇ ਜੀ ਘਰ ਜ਼ੀਰੋ ਲਿਖ ਦਿੱਤਾ ਜਾਂਦਾ ਹੈ ਤੇ ਫਿਰ ਕਹਿੰਦੇ ਜੀ ਚੋਣ ਕਮਿਸ਼ਨ ਨੂੰ ਪੁੱਛੋ, ਕਹਿੰਦੇ ਜੀ ਪੁਲ ਥੱਲੇ ਥੱਲੇ ਜਿਹੜੇ ਰਹਿੰਦੇ ਨੇ ਜੀ, ਉਹ ਵੀ ਜ਼ੀਰੋ ਘਰ ਵਾਲੇ ਹੁੰਦੇ ਨੇ। ਸੋ ਕਹਿੰਦੇ ਕਿ ਇਹ ਤਰੀਕਾ ਕਾਰ ਜਿਹੜਾ ਅਪਣਾਇਆ ਜਾ ਰਿਹਾ। ਇੱਕ ਘੰਟਾ ਵੀਹ ਮਿੰਟ ਲੰਬੀ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਹਰਿਆਣੇ ਦੇ ਵਿੱਚ ਸਾਢੇ ਤਿੰਨ ਲੱਖ ਵੋਟਰਾਂ ਦੇ ਨਾਮ ਲਿਸਟ ਚੋਂ ਕੱਟੇ ਗਏ ਤੇ ਐਡਾ ਬੜਾ ਖੇਲ, ਕਹਿੰਦੇ ਕਿ ਪਲਾਨ ਹੈ ਕਿ ਫਿਰ ਵੋਟਰ ਲਿਸਟ ਤੁਰੰਤ ਜਾਰੀ ਕੀਤੀ ਜਾਂਦੀ ਹੈ। ਉਹ ਕਹਿੰਦੇ ਵੀ ਹਰਿਆਣੇ ਦੀ ਵੋਟਰ ਲਿਸਟ ਸਪਸ਼ਟ ਦੱਸ ਰਹੀ ਹੈ ਕਿ ਇਹਦੇ ਵਿੱਚ ਇੱਕ ਬ੍ਰਾਜ਼ੀਲ ਦੀ ਇੱਕ ਮਾਡਲ ਨੂੰ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਦਸ ਬੂਥਾਂ ਤੇ ਬਾਈ ਵਾਰ ਵੋਟਾਂ ਪਾਉਣ ਲਈ ਵਰਤਿਆ ਗਿਆ। ਉਹ ਫੋਟੋ ਦਿਖਾਉਂਦੇ ਨੇ, ਉਹਦੀ ਵੋਟਰ ਸੂਚੀ 'ਚ ਨਾਮ ਦਿਖਾਉਂਦੇ ਨੇ। ਉਹ ਕਹਿੰਦੇ ਇੰਨੇ ਨਾਮ, ਕਿਤੇ ਕੋਈ ਨਾਮ ਤੇ ਕਿਤੇ ਕੋਈ ਨਾਮ। ਉਹ ਕਹਿੰਦੇ ਇਸ ਤਰੀਕੇ ਕਰਨ ਨਾਲ ਉਸ ਨੂੰ ਸਾਹਮਣੇ ਲਿਆਂਦਾ ਗਿਆ।